ਬਲੱਡ ਮਾਇਆ ਹੈ, ਜੋ ਦੀਸੇ ਸੋ ਮਾਇਆ, ਮਾਇਆ ਝੂਠੀ ਹੈ। ਸੰਸਾਰ ਨੂੰ ਝੂਠਾ ਮੰਨਿਆ, ਜਗ ਜੀਵਨ ਸੱਚਾ ਨਹੀਂ ਹੈ। ਸੋਇਆ ਹੈ ਤੂੰ ਜਾਗੇ ਆਣਾ, ਤੈਂ ਜੀਵਨ ਜਗ ਸੱਚ ਕਰ ਮੰਨਾ। ਇਹ ਤਾਂ Gurbani ਤੋਂ ਸਾਫ਼ ਹੈ। ਇਹ ਨਹੀਂ ਹੈ ਸੱਚ ਜੋ ਦੀਂਦਾ ਸਾਨੂੰ, ਜੋ ਦੀਂਦਾ ਨਹੀਂ ਅੱਖਾਂ ਨੂੰ ਇਹਨਾਂ ਨੂੰ, ਉਹ ਸੱਚ ਹੈ। ਆਤਮਾ ਤਾਂ ਦੀਂਦੀ ਹੈ ਨਹੀਂ। ਹੁਣ ਬਲੱਡ ਤਾਂ ਭਾਈ ਪ੍ਰਹਲਾਦ ਸ਼ੁਰੂ ਹੁੰਦਾ, ਪ੍ਰਹਲਾਦ ਪੈਦਾ ਹੁੰਦਾ, ਹਰਨਾ ਦੇ ਘਰ ਬਲੱਡ ਉਹੀ ਹੈ, ਵਿਚਾਰਧਾਰਾ ਹੈ ਨਹੀਂ। ਆਪਾਂ ਆਪਣੇ ਗੁਰੂਆਂ ਦੀ ਗੱਲ ਛੱਡ ਕੇ ਨਾ ਆਪਣੇ ਘਰ ਦੀ ਆਪਾਂ ਪਿੱਛੇ ਤੇ ਲੈ ਲੈਂਦੇ ਹਾਂ। ਧਰੂ ਪ੍ਰਹਲਾਦ ਤੋਂ ਸ਼ੁਰੂ ਹੋਈ ਹੈ, ਉੱਥੇ ਹੀ ਹੈ ਨਹੀਂ ਬਲੱਡ। ਫਿਰ ਦੋ ਭਾਈ ਹੁੰਦੇ ਨੇ ਸਕੇ, ਉਹਨਾਂ 'ਚ ਬਲੱਡ ਇੱਕੋ ਹੁੰਦਾ, ਉਹ ਇੱਕ ਦੂਜੇ ਦੇ ਦੁਸ਼ਮਣ ਹੁੰਦੇ ਨੇ। ਬਲੱਡ ਨਾਲ ਵਿਚਾਰਧਾਰਾ ਦਾ ਕੋਈ ਸੰਬੰਧ ਨਹੀਂ। ਇੱਥੇ ਨੇ ਭਾਈ ਭਾਈ ਨਹੀਂ ਮਰਦੇ ਲੜਕੇ ਜਾਇਦਾਦਾਂ ਵਾਸਤੇ, ਬਲੱਡ ਦਾ ਉਹਦੇ ਨਾਲ ਵਿਚਾਰਧਾਰਾ ਨਾਲ ਕੀ ਮਤਲਬ ਹੈ? ਇਹ ਜਿਹੜੀ DNA ਨਾ, ਅਕਲ ਦਾ DNA ਹੋਰ ਹੈ, ਸਰੀਰ ਦਾ DNA ਹੋਰ ਹੈ, ਅੱਡੋ ਅੱਡ DNA ਨੇ। ਹੁਣ ਸਾਡਾ DNA ਮਿਲਦਾ ਅਕਲ ਦਾ, ਬਲੱਡ ਦਾ ਨਹੀਂ ਮਿਲਣਾ। ਕੋਈ ਜ਼ਰੂਰੀ ਨਹੀਂ ਬਲੱਡ ਦਾ ਮਿਲੇ ਨਾ ਮਿਲੇ, ਅਕਲ ਦਾ DNA ਮਿਲਦਾ ਤਾਂ ਇਕੱਠੇ ਹੁੰਦੇ। ਫਿਰ ਉਹਦੀ ਗੱਲ ਉਹਦੇ ਹਜਮ ਆ ਜਾਂਦੀ ਹੈ। ਜਿਵੇਂ ਬਲੱਡ ਦੂਆ ਇੱਕ ਗਰੁੱਪ ਦਾ ਆ ਜਾਂਦਾ ਨਾ, ਸਾਡਾ ਗਰੁੱਪ ਇੱਕ ਹੈ। ਬਲੱਡ ਗਰੁੱਪ ਕਹਿ ਦੋ, DNA ਕਹਿ ਦੋ, ਇੱਕ ਹੈ। ਸਚਿਆਰਿਆਂ ਦਾ ਅੱਡ ਹੁੰਦਾ, ਕੂੜਿਆਰਿਆਂ ਦਾ ਅੱਡ ਹੁੰਦਾ। ਸੱਚਿਆ ਹਾਂ
ਸਿੰਘ ਸਾਹਿਬ, ਇੱਥੇ ਇੱਕ ਬੜੀ ਰੋਜ਼ਾਨਾ ਜ਼ਿੰਦਗੀ 'ਚ ਗੱਲ ਵਾਪਰਦੀ ਹੈ। ਪਤੀ ਪਤਨੀ ਬਣਦੇ ਅਕਸਰ ਉਹਨਾਂ ਦਾ ਬਲੱਡ ਲਾਈਨ ਦੀ ਕੋਈ ਆਪਾਂ ਰੈਦਰ ਅਵਾਇਡ ਕਰਦੇ ਹਾਂ, ਸਾਂਝ ਹੋਣੀ ਤਾਂ ਦੂਰ ਦੀ ਗੱਲ ਆ, ਅਵਾਇਡ ਕਰਦੇ ਹਾਂ, ਰਿਸ਼ਤਾ ਨਹੀਂ ਕੀਤਾ ਜਾਂਦਾ। ਪਰ ਜਦੋਂ ਉਹ ਜੋੜੀ ਬਣਦੀ ਹੈ ਤਾਂ ਉਹ ਕਿੰਨੀ ਉਤਪਤੀ ਉਹਨਾਂ ਤੋਂ ਅੱਗੇ ਹੁੰਦੀ ਆ, ਘਰ ਗ੍ਰਹਿਸਤੀ, ਕਿੰਨਾ ਮਟੀਰੀਅਲ, ਆਪਣੀਆਂ ਕੋਠੀਆਂ, ਕਾਰੋਬਾਰ ਉਹ ਖੜਾ ਕਰਦੇ ਆ। ਇਹ ਵਾਪਰ ਗੱਲ ਰੋਜ਼ ਰਹੀ ਹੈ। ਪਰ ਅਸੀਂ ਜਦੋਂ ਕੋਈ ਕੌਮੀਅਤ ਦੀ ਗੱਲ ਕਰ ਲੈਂਦੇ ਹਾਂ ਜਾਂ ਅਸੀਂ ਉਹਨੂੰ ਬਲੱਡ ਲਾਈਨ ਦੇ ਨਾਲ ਜੋੜ ਕੇ ਕਰਦੇ ਹਾਂ, ਸਿੱਖ ਧਰਮ ਦੇ ਵਿੱਚ ਇਹਦੀ ਕੋਈ ਸੰਭਾਵਨਾ ਹੈ ਕਿ ਇਸ ਨੁਕਤੇ ਤੇ ਗੱਲ ਕੀਤੀ ਜਾਵੇ ਜਾਂ ਇਹਨੂੰ ਕਿਵੇਂ ਨਿਖੇੜਿਆ ਜਾਵੇ?
ਨਹੀਂ, ਸਿੱਖ ਧਰਮ ਦੇ ਵਿੱਚ ਦੂਆ ਬਲੱਡ ਹੈ ਹੀ ਨਹੀਂ। ਸਿੱਖ ਇੱਕ ਪਿਤਾ ਇੱਕ ਕੇ ਅੰਬਾਰਕ, ਸਿੱਖ ਧਰਮ ਦਾ ਹੈ ਹੀ ਹੋਰ। ਫਿਰ ਤੁਸੀਂ ਥੱਲੇ ਆ ਜਾਂਦੇ ਹੋ, ਅਸਲ 'ਚ ਸੰਸਾਰੀ ਦ੍ਰਿਸ਼ਟੀਕੋਣ ਤੋਂ ਸੋਚਣ ਲੱਗ ਜਾਂਦੇ। ਅਸੀਂ ਥੱਲੇ ਆ ਹੀ ਨਹੀਂ ਸਕਦੇ ਤੋਂ ਕੋਈ ਕੌਮ ਅਸੀਂ ਮੰਨ ਨਹੀਂ ਸਕਦੇ। ਕੌਮ ਹੁੰਦਾ ਇੱਕ ਵੱਟ ਪਾਤੀ, ਇੱਕ ਗਰੁੱਪ। ਕੌਮ ਹੈ, ਗਰੁੱਪ ਹੋ ਗਏ। ਜਦ ਪਿਤਾ ਇੱਕ ਇੱਕ ਦੇ ਬਾਰਕਾਂ, ਇਹ ਤਾਂ ਸੋਚ ਹੀ ਨਹੀਂ ਸਕਦੇ ਅਸੀਂ ਇਹ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਹੋ। ਜਦੋਂ ਉੱਥੇ ਅਸੀਂ ਚੜ੍ਹ ਜਾਂਦੇ ਨਾ ਉਹ ਪਲੇਟਫਾਰਮ ਤੇ, ਫਿਰ ਉਹ ਗੱਲਾਂ ਐ ਤਾਂ ਦੀਂਦੀਆਂ ਹੀ ਨਹੀਂ, ਇਹ ਤਾਂ ਥੱਲੇ ਦੀਆਂ ਗੱਲਾਂ ਨੇ ਸਾਰੀਆਂ। ਅਸੀਂ ਨਹੀਂ ਆ ਸਕਦੇ ਥੱਲੇ ਉੱਥੋਂ।
ਅਸਲ 'ਚ ਅਸੀਂ ਉੱਥੇ ਗਏ ਹੀ ਨਹੀਂ, ਉਹ ਬਾਜ਼ਾਰ ਹੀ ਨਹੀਂ ਗਏ। ਉਹ ਬਾਜ਼ਾਰ ਬੰਦ ਹੈ ਸਾਡਾ ਜੇ। ਉਹ ਬਾਜ਼ਾਰ ਦੇ ਵਿੱਚ ਹੋਰ ਕੁਛ ਹੈ, ਸਾਡੇ ਵਾਲੇ ਬਾਜ਼ਾਰ 'ਚ ਹੋਰ ਕੁਛ ਹੈ। ਸਾਡੇ ਵਾਲਾ ਸ਼ਹਿਰ ਹੈ ਕਹਿ ਲਓ, ਬਾਜ਼ਾਰ ਨਹੀਂ ਕਹਿੰਦੇ। ਹੁਣ ਉਹ ਕਹਿੰਦਾ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਮੀਤ ਹਮਸ਼ਹਿਰੀ ਹੁੰਦੇ ਨੇ, ਮਿੱਤਰਤਾ ਹਮਸ਼ਹਿਰੀਆਂ ਦੀ ਹੈ, ਉਹਨਾਂ ਦਾ ਹੀ ਬਲੱਡ ਰਿਲੇਸ਼ਨ ਹੈ ਇੱਕ DNA, ਆਤਮਾ ਦਾ DNA, ਅਕਲ ਦਾ DNA ਜਿਹੜਾ ਨਾ, ਜਿੰਨਾ ਚਿਰ ਉਹ ਨਹੀਂ ਮਿਲਦਾ ਓਨਾ ਚਿਰ ਏਕਤਾ ਹੋਈ ਨਹੀਂ। ਉਹਨਾਂ ਦੀ ਏਕਤਾ ਹੋਊਗੀ ਜਿਹਨਾਂ ਦਾ DNA ਇੱਕ। ਹੁਣ ਲਹਿਣੇ ਦਾ DNA Guru Nanak ਨੂੰ ਮਿਲ ਗਿਆ, ਅਕਲ ਦਾ। ਉਹ ਲਹਿਣਾ ਨਹੀਂ ਰਿਹਾ, ਨਾਨਕੇ ਬਣ ਗਿਆ, DNA ਇੱਕ ਹੈ। ਹੁਣ ਇੱਥੇ Guru ਚੇਲਾ ਵੀ ਨਹੀਂ ਹੁੰਦਾ, ਇਹ ਵੀ ਸਿਆਪਾ ਹੈ, ਇੱਥੇ ਨਹੀਂ ਹੁੰਦਾ। Guru ਚੇਲਾ ਵੀ ਉਹਨਾਂ ਦੇ ਹੁੰਦਾ ਜਿਨ੍ਹਾਂ ਦਾ ਸਰੀਰ ਹੈ, ਸਾਡੇ ਨਹੀਂ Guru ਚੇਲਾ ਹੁੰਦਾ। ਸਾਡਾ Guru ਤਾਂ ਪਰਮੇਸ਼ਰ ਹੈ, ਇੱਕੋ ਹੀ ਹੈ ਸਭ ਦਾ ਹੀ। ਆਦਮੀ Guru ਹੁੰਦਾ ਹੀ ਨਹੀਂ। ਜੇ ਆਦਮੀ Guru ਹੁੰਦਾ ਤਾਂ ਲਹਿਣਾ ਆਪਣੇ ਆਪ ਨੂੰ Nanak ਨਹੀਂ ਲਿਖ ਸਕਦਾ। ਇਹ ਬਹੁਤ ਇੱਕ ਇੰਪੋਰਟੈਂਟ ਗੱਲ ਸੀ ਵਿਚਾਰਨ ਵਾਲੀ, ਅਸੀਂ ਇਗਨੋਰ ਕੀਤੀ ਹੋਈ ਹੈ। ਸਾਰੇ Guru Nanak ਕਿਉਂ ਲਿਖਦੇ ਨੇ ਆਪਣੇ ਆਪ ਨੂੰ? ਪੋਤੇ ਨੂੰ ਗੁਰਿਆਈ ਮਿਲੀ ਹੈ, ਉਹ ਵੀ Nanak, ਬਾਬਾ ਵੀ Nanak, ਦੋਵੇਂ Nanak ਨੇ। ਇਹ ਕੀ ਗੱਲ ਹੈ? ਇਸ ਕਰਕੇ ਇਹ ਤਾਂ ਕੁਝ ਗੱਲ ਹੀ ਹੋਰ ਸੀ, ਅਸੀਂ ਤਾਂ ਉਹ ਗੱਲ ਨੂੰ ਹੋਰ ਹੀ ਕੁਝ ਕਰੀ ਜਾਂਦੇ ਹਾਂ, ਉਹ ਨਹੀਂ ਗੱਲ।